ਖੜ੍ਹ ਜਾ ਇੱਕ ਮਿੰਟ, ਸਟਾਰਟ ਨਾ ਕਰੀਂ। ਲਓ ਜੀ ਦੋਸਤੋ, ਅਸੀਂ ਬੋਰ ਦਾ ਸਮਾਨ ਲੱਦ ਲਿਆ ਤੇ ਆਪਣੇ ਬੋਰ ਲਾਉਣ ਦੀ ਤਿਆਰੀ ਕਰਦੇ ਆਂ। ਆਪਣੇ ਆਪ ਦੇ ਵਾਹਣ 'ਚ ਬੋਰ ਲਾਵਾਂਗੇ। ਮੂਸੇ ਪਿੰਡ ਤੋਂ ਸਮਾਨ ਲੈ ਕੇ ਤੁਰਦੇ ਆਂ। ਬੋਰ ਵਾਲੀਆਂ ਪਾਈਪਾਂ ਟਰਾਲੀ 'ਚ ਲੱਦ ਲਈਆਂ। ਸਿੱਧੂ ਮੂਸੇ ਵਾਲੇ ਬਾਈ ਦੇ ਪਿੰਡੋਂ ਇੱਥੇ ਬੋਰ ਲਾਇਆ ਸੀਗਾ ਮੂਸੇ ਪਿੰਡ, ਤੇ ਇੱਥੋਂ ਲੈ ਕੇ ਚੱਲਦੇ ਆਂ ਸਮਾਨ। ਟਰਾਲੀ 'ਚ ਲੱਦ ਲਿਆ ਤੇ ਬਾਕੀ ਆ ਕੇ ਫਿਰ ਮਸ਼ੀਨ ਲੈ ਜਾਵਾਂਗੇ ਕਿ ਨਾ ਸਮਾਨ ਲਾਹ ਕੇ ਆਉਣੇ, ਟਰਾਲੀ ਖੜ੍ਹਾ ਕੇ ਆਉਣੇ ਆ। ਉਦੋਂ ਬਾਅਦ ਆ ਕੇ ਮਸ਼ੀਨ ਪਾ ਕੇ ਲੈ ਜਾਵਾਂਗੇ। ਬਾਕੀ ਅੱਗੇ ਤੁਹਾਨੂੰ ਜਿਵੇਂ ਕੋਈ ਚੱਲਦਾ ਪ੍ਰੋਗਰਾਮ ਬੋਰ ਲਾਉਣ ਦਾ, ਉਹ ਬਾਕੀ ਦਿਖਾਵਾਂਗੇ ਅੱਗੇ। ਠੀਕ ਹੈ ਜੀ।
ਲਓ ਜੀ, ਤਿਆਰੀ ਹੋ ਗਈ ਬੋਰ ਲਾਉਣ ਦੀ, ਮਸ਼ੀਨ ਫਿੱਟ ਹੋ ਗਈ ਤੇ ਬਾਕੀ ਹੁਣ ਚਲਾਉਂਦੇ ਆ ਕੰਮ। ਤੇ ਬਾਬਾ ਜੀ ਨੂੰ ਸੱਦਿਆ ਸੀਗਾ ਵੀ ਅਰਦਾਸ ਕਰ ਦਿਓ ਜੀ ਬੋਰ ਕਰਨ ਤੋਂ ਪਹਿਲਾਂ, ਕੰਮ ਸ਼ੁਰੂ ਕਰਨ ਤੋਂ ਪਹਿਲਾਂ ਬਾਬਾ ਜੀ ਤੋਂ ਅਰਦਾਸ ਕਰਾਉਂਦੇ ਆ, ਫੇਰ ਕੰਮ ਸ਼ੁਰੂ ਕਰਾਉਂਦੇ ਆ ਜੀ।
ਰੰਗਤ ਗੁਰ ਜਿਸ ਡਿਠੇ ਪਾਵਨ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ। ਗੁਰੂ ਜੀ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, 98 ਕਰੋੜ ਗੁਰੂ ਖਾਲਸਾ ਸਿੱਖਾਂ ਸ਼ਹੀਦੀ ਰਾਤ, ਕੇਸ ਰਾਤ, ਵੇਦ ਰਾਤ, ਵਿਸਾਖ ਰਾਮ ਸ੍ਰੀ ਅੰਮ੍ਰਿਤਸਰ ਦੇ ਇਸ਼ਨਾਨ। ਸ੍ਰੀ ਨਨਕਾਣਾ।
ਪਹਿਲੀ ਬੋਕੀ ਹੈ ਜੀ ਇਹ। ਪਹਿਲਾਂ ਕੁਛ ਪਾਈਪ ਹੱਥਾਂ ਵਾਲੀ ਬੋਕੀ ਨਾਲ ਲਾਇਆ ਸੀ ਤੇ ਪਹਿਲੀ ਬੋਕੀ ਹੈ। ਸਮਾਂ ਹੋ ਗਿਆ ਜੀ 6:30 ਵਜੇ ਦਾ, ਸ਼ਾਮ ਦੇ 6:30 ਵੱਜ ਗਏ ਤੇ ਚਾਰ ਪਾਈਪ ਪਹਿਲਾਂ ਥੱਲੇ ਵਗ ਗਏ, ਪੰਜਵਾਂ ਪਾਈਪ ਲੱਗ ਗਿਆ।
4:30 ਵਜੇ ਚਲਾਇਆ ਸੀ ਕੰਮ ਤੇ 2 ਕੁ ਘੰਟੇ ਹੋਏ ਨੇ। ਚਾਰ ਪਾਈਪ ਬਹਿ ਗਏ 2 ਘੰਟਿਆਂ 'ਚ, ਪੰਜਵਾਂ ਪਾਈਪ ਲਾਤਾ। 6:30 ਵਜੇ ਦਾ ਸਮਾਂ ਹੋ ਗਿਆ। ਗਰਮੀ ਨੇ ਤਾਂ ਗੱਲ ਕਰ ਬਦਲਾ ਤੇ, ਗਰਮੀ ਬਹੁਤ ਸੀ ਦਿਨੇ ਜਦੋਂ ਮਾਲ ਚੱਕ ਕੇ ਲਿਆਂਦਾ ਨਾਲੇ ਤੇ ਜਦੋਂ ਇੱਥੇ ਫਿਟਿੰਗ ਕਰੀ ਆ। ਗਰਮੀ ਅੱਜ ਸਾਰਾ ਦਿਨ ਫੁੱਲ ਸੀ, ਹੁਣ ਜਾ ਕੇ ਮਾੜਾ ਜਿਹਾ ਬੱਦਲਵਾਈ ਜਿਹੀ ਹੋਈ ਆ, ਠੰਡ ਹੋਈ ਆ। ਪਾਈਪ ਚੱਲ ਪਿਆ ਹੁਣ ਪੰਜਵਾਂ। ਤਰੀਕ ਹੈਗੀ ਅੱਜ 14 ਜੂਨ, 14 ਤਰੀਕ, 6:30 ਹੋ ਗਏ।
ਇਹ ਵੇਲੇ ਉੱਪਰ ਲੱਗ ਗਏ ਉਹਨਾਂ ਦੇ ਮਸਾਂ 7 ਵਜੇ ਤੱਕ ਖੜਾ ਹੈ।
14 ਤਰੀਕ, 6ਵਾਂ ਮਹੀਨਾ 2025, ਦਿਨ ਹੈਗਾ ਸ਼ਨੀਵਾਰ।
ਪਈ ਨਹੀਂ।
ਉਹ ਤੇ ਲੱਗ ਗਈ ਕੁੰਡੀ ਦੀ ਤੇ ਪੈਰ ਜੇ ਤੇ ਕੁੰਡੀ ਤੇ। ਬਰੇਤੀ ਆਉਂਦੀ ਹੈ।
ਆਉਣ ਲੱਗ ਗਈ ਮਾੜੀ ਮਾੜੀ। ਬਸ ਪੰਜਵੇਂ ਪੈਪ 'ਚ ਜਦੋਂ ਪੈਪ ਲੱਗ ਗਿਆ ਪੰਜਵਾਂ, ਫਿਰ ਫੁੱਲ ਆਉਣ ਲੱਗ ਗਈ। ਥੋੜੀ ਦੂਰ ਆ।
ਹੁਣ ਹਜੇ ਸ਼ੁਰੂ ਹੋਇਆ ਨਾ ਪਾਣੀ, ਹੁਣ ਆਹ ਪਾਈਪ ਵਗ ਗਿਆ ਜਦੋਂ।
ਹਾਂ, ਹੁਣ ਪੂਰੀ ਬਰੇਤੀ ਆਉਂਦੀ ਆ ਫਿਰ ਉਹ।
ਹਾਂ।